P T C news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ। ਤੜਕਸਾਰ ਹੀ ਜੋ ਤਿੱਬਤ ਵਿੱਚ ਭੁਚਾਲ ਆਇਆ ਸੀ, ਉਸ ਦੇ ਵਿੱਚ ਮੌਤਾਂ ਦਾ ਅੰਕੜਾ ਲਗਾਤਾਰ ਵੱਧਦਾ ਜਾ ਰਿਹਾ ਹੈ। ਸਵੇਰੇ ਤੋਂ ਜਦੋਂ ਤੋਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ, ਸੱਤ ਤੋਂ ਲੈ ਕੇ ਦਸ ਲੋਕਾਂ ਦੀ ਦੱਸਿਆ ਜਾ ਰਿਹਾ ਸੀ ਕਿ ਜਾਨ ਚਲੀ ਗਈ ਹੈ, ਲੇਕਿਨ ਹੁਣ ਇਹ ਮੌਤਾਂ ਦਾ ਅੰਕੜਾ ਵੱਧ ਕੇ ਪੰਜਾਹ ਨੂੰ ਕ੍ਰਾਸ ਕਰ ਚੁੱਕਿਆ। ਹੁਣ ਤੱਕ ਪੰਜਾਹ ਤੋਂ ਵੱਧ ਲੋਕਾਂ ਦੀ ਮੌਤ ਦੀ ਪੁਸ਼ਟੀ ਹੋ ਚੁੱਕੀ ਹੈ। ਜੋ ਵੱਖੋ ਵੱਖਰੀਆਂ ਇੰਟਰਨੈਸ਼ਨਲ ਨਿਊਜ਼ ਏਜੰਸੀਆਂ ਨੇ, ਉਹਨਾਂ ਦੇ ਮੁਤਾਬਕ ਕਿ ਤਰਵੰਜਾ ਲੋਕਾਂ ਦੀ ਹੁਣ ਤੱਕ ਜਾਨ ਜਾ ਚੁੱਕੀ ਹੈ। ਸਵੇਰੇ ਤੜਕਸਾਰ ਭਾਰਤੀ ਸਮੇਂ ਦੇ ਮੁਤਾਬਕ ਸਾਢੇ ਛੇ ਵਜੇ ਦੇ ਕਰੀਬ ਜ਼ਬਰਦਸਤ ਭੁਚਾਲ ਦੇ ਝਟਕੇ ਲੱਗੇ ਸੀ। ਸੈਂਟਰ ਔਰ ਸਾਊਥ ਏਸ਼ੀਅਨ ਕੰਟਰੀਜ਼ ਦੇ ਲੋਕਾਂ ਦੀ ਜੋ ਜਾਗ ਹੈ ਭੁਚਾਲ ਦੇ ਝਟਕਿਆਂ ਦੇ ਨਾਲ ਖੁੱਲੀ। ਉਹਦੇ ਵਿੱਚ ਭਾਵੇਂ ਤੁਸੀਂ ਭਾਰਤ ਹੋਵੇ, ਪਾਕਿਸਤਾਨ ਹੋਵੇ, ਬੰਗਲਾਦੇਸ਼ ਹੋਵੇ, ਮਿਆਂਮਾਰ ਹੋਵੇ ਤੇ ਇਸ ਤੋਂ ਇਲਾਵਾ ਚਾਈਨਾ, ਤਿੱਬਤ ਦਾ ਸੈਂਟਰ ਹੈ ਹੀ ਸੀ, ਐਪੀ ਸੈਂਟਰ ਜੋ ਤਿੱਬਤ ਦੱਸਿਆ ਜਾ ਰਿਹਾ ਸੀਗਾ, ਤਿੱਬਤ ਔਰ ਚੀਨ ਔਰ ਤੀਸਰੇ ਪਾਸੇ ਜੇਕਰ ਆਪਾਂ ਦੇਖੀਏ ਨੇਪਾਲ, ਇਹ ਇੱਕ ਐਸਾ ਰੀਜਨ ਹੈ ਜਿੱਥੇ ਤਿੰਨੇ ਕੰਟਰੀ ਆਪਸ ਵਿੱਚ ਮਿਲਦੇ ਨੇ, ਉਸ ਥਾਂ ਦੇ ਉੱਤੇ ਐਪੀ ਸੈਂਟਰ ਦੱਸਿਆ ਜਾ ਰਿਹਾ ਹੈ। ਤੇ ਭੁਚਾਲ ਦੀ ਤੀਬਰਤਾ ਸੱਤ ਪੁਆਇੰਟ ਇੱਕ ਦੱਸੀ ਜਾ ਰਹੀ ਹੈ, ਜੋ ਕਿ ਇੱਕ ਕਾਫੀ ਸ਼ਕਤੀਸ਼ਾਲੀ ਭੂਕੰਪ ਮੰਨਿਆ ਜਾਂਦਾ ਹੈ। ਤੇ ਉਸ ਭੂਕੰਪ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜੋ ਬਿਲਡਿੰਗਾਂ ਢਹਿ ਢੇਰੀ ਹੋਈਆਂ ਨੇ, ਤੁਹਾਨੂੰ ਅਸੀਂ ਉਹਦੀਆਂ ਵੀ ਤਸਵੀਰਾਂ ਦਿਖਾਵਾਂਗੇ ਤੇ ਨਾਲ ਦੀ ਨਾਲ ਕਿਸ ਤਰੀਕੇ ਦੇ ਨਾਲ ਕੁਝ ਲੋਕਾਂ ਨੇ ਜਦੋਂ ਭੁਚਾਲ ਦੇ ਝਟਕਿਆਂ ਨੂੰ ਰਿਕਾਰਡ ਕੀਤਾ ਆਪਣੇ ਮੋਬਾਈਲ ਦੇ ਵਿੱਚ, ਉਹਨਾਂ ਦੇ ਜੋ ਪੱਖੇ ਲੱਗੇ ਹੋਏ ਸੀ ਛੱਤਾਂ ਦੇ ਉੱਤੇ, ਸੀਲਿੰਗ ਫੈਨ, ਉਹ ਵੀ ਪੂਰੇ ਤਰੀਕੇ ਦੇ ਨਾਲ ਹਿੱਲ ਰਹੇ ਸੀ। ਕਈ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਜੋ ਹੋਰ ਲਟਕਦਾ ਹੋਇਆ ਸਮਾਨ ਹੈ ਉਸ ਦੀ ਵੀਡੀਓ ਬਣਾਈ ਹੈ ਤੇ ਦੇਖਿਆ ਕਿਸ ਤਰੀਕੇ ਦੇ ਨਾਲ ਥਰ-ਥਰ ਕੰਬਦੇ ਹਰ ਚੀਜ਼ ਤੁਹਾਨੂੰ ਦਿਖਾਈ ਦੇਵੇਗੀ। ਤੇ ਆਹ ਤਸਵੀਰਾਂ ਹੁਣ ਤੁਹਾਡੇ ਸਾਹਮਣੇ ਨੇ, ਆਹ ਦੇਖੋ ਮਾਰਕ ਕਰਕੇ ਅਸੀਂ ਤੁਹਾਨੂੰ ਦਿਖਾਈਆਂ ਨੇ। ਜਿਸ ਵਿਅਕਤੀ ਦੇ ਘਰ ਦੇ ਵਿੱਚ ਝੂਮਰ ਲੱਗਿਆ ਹੋਇਆ ਸੀ, ਜਦੋਂ ਭੁਚਾਲ ਆਇਆ ਤੇ ਉਹ ਹਿੱਲਣ ਲੱਗ ਗਿਆ, ਪੱਖੇ ਵੀ ਹਿੱਲ ਰਹੇ ਨੇ। ਤੇ ਹੁਣ ਤੁਹਾਨੂੰ ਅਸੀਂ ਉਹ ਦੋ ਤਸਵੀਰਾਂ ਵੀ ਦਿਖਾਉਂਦੇ ਹਾਂ। ਇੱਕ ਪਾਸੇ ਕਿਸ ਤਰੀਕੇ ਦੇ ਨਾਲ ਭੁਚਾਲ ਤੋਂ ਬਾਅਦ ਹਰ ਧਰਤੀ ਥਰ-ਥਰ ਕੰਬ ਰਹੀ ਹੈ ਤੇ ਦੂਸਰੇ ਪਾਸੇ ਕਾਫੀ ਜ਼ਿਆਦਾ ਨੁਕਸਾਨ ਹੋਇਆ। ਘਰਾਂ ਨੂੰ ਦੇਖੋ ਕਿਸ ਤਰੀਕੇ ਦੇ ਨਾਲ ਪੂਰੇ ਤਰੀਕੇ ਦੇ ਨਾਲ ਜ਼ਮੀਨਦੋਜ਼ ਹੋ ਚੁੱਕੇ ਨੇ। ਇਹਨਾਂ ਹੀ ਝਟਕਿਆਂ ਦੇ ਵਿੱਚ ਜਦੋਂ ਭੁਚਾਲ ਆਇਆ, ਮਕਾਨ ਡਿੱਗ ਪਏ ਤੇ ਇਹਨਾਂ ਥੱਲੇ ਦਬ ਕੇ, ਮਲਬੇ ਦੇ ਵਿੱਚ ਦਬ ਕੇ ਕੁੱਲ ਪੰਜਾਹ ਲੋਕਾਂ ਤੋਂ ਵੱਧ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਉਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ। ਤਾਂ ਚੀਨ ਦੀ ਜੋ ਸਮਾਚਾਰ ਏਜੰਸੀ ਹੈ ਸ਼ਿਨੁਆ, ਉਹਦੇ ਮੁਤਾਬਕ ਤਿੱਬਤ ਦੇ ਸ਼ਿਗਾਸੇ ਸ਼ਹਿਰ ਦੇ ਵਿੱਚ ਮੰਗਲਵਾਰ ਨੂੰ ਤੜਕਸਾਰ ਭੁਚਾਲ ਆਇਆ ਸੀਗਾ। ਸੱਤ ਜਨਵਰੀ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ ਤੇ ਸਮਾਂ ਸੀ ਭਾਰਤ ਦੇ ਮੁਤਾਬਕ ਦੇਖੀਏ ਤਾਂ ਸਵੇਰ ਦੇ ਸਾਢੇ ਛੇ ਵਜੇ। ਤਾਂ ਸਵੇਰੇ ਸਵੇਰੇ ਜੋ ਖਬਰ ਆਈ ਸੀ ਉਸ ਦੇ ਮੁਤਾਬਕ ਸੱਤ ਤੋਂ ਦਸ ਲੋਕ ਦੱਸੇ ਜਾ ਰਹੇ ਸੀ ਜਿਨ੍ਹਾਂ ਦੀ ਮੌਤ ਹੋ ਗਈ ਹੈ ਤੇ ਪੰਦਰਾਂ ਤੋਂ ਵੀਹ ਲੋਕ ਜ਼ਖਮੀ ਦੱਸੇ ਜਾ ਰਹੇ ਸੀ। ਲੇਕਿਨ ਹੁਣ ਲਗਾਤਾਰ ਅੰਕੜਾ ਵੱਧਦਾ ਜਾ ਰਿਹਾ ਹੈ। ਤਰਵੰਜਾ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਤੇ ਕਰੀਬ ਪੰਜਾਹ ਦੇ ਕਰੀਬ ਲੋਕ ਜ਼ਖਮੀ ਵੀ ਦੱਸੇ ਜਾ ਰਹੇ ਨੇ। ਤੇ ਭੁਚਾਲ ਦੇ ਝਟਕਿਆਂ ਤੋਂ ਬਾਅਦ ਕਿਸ ਤਰੀਕੇ ਦੇ ਹਾਲਾਤ ਬਣੇ, ਉਹ ਤੁਹਾਨੂੰ ਅਸੀਂ ਇਸ ਵਕਤ ਤਸਵੀਰਾਂ ਵੀ ਦਿਖਾ ਰਹੇ ਹਾਂ।
ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਸੀ ਤੇ ਅਲਰਟ ਵੀ ਜਾਰੀ ਕੀਤਾ ਗਿਆ। ਔਰ ਜਦੋਂ ਇਹ ਭੁਚਾਲ ਆਇਆ, ਇਸ ਤੋਂ ਬਾਅਦ ਹੋਰ ਵੀ ਇੱਕ ਤੋਂ ਬਾਅਦ ਇੱਕ ਦੋ ਹੋਰ ਝਟਕੇ ਆਏ ਸੀ। ਕੁੱਲ ਮਿਲਾ ਕੇ ਤਿੰਨ ਵਾਰ ਭੁਚਾਲ ਆਇਆ। ਪਹਿਲਾਂ ਤਾਂ ਜ਼ਬਰਦਸਤ ਸੀ, ਉਸ ਤੋਂ ਬਾਅਦ ਹੌਲੀ-ਹੌਲੀ ਘਟਦਾ ਗਿਆ ਉਸ ਦਾ ਜੋ ਪੈਮਾਨਾ ਸੀਗਾ, ਲੇਕਿਨ ਸਭ ਤੋਂ ਵੱਡਾ ਜੋ ਪੈਮਾਨਾ ਦੇਖੀਏ ਤਾਂ ਸੱਤ ਪੁਆਇੰਟ ਇੱਕ ਸੀ। ਰਿਕਟਰ ਸਕੇਲ ਦੇ ਉੱਤੇ ਤੀਬਰਤਾ ਸੱਤ ਪੁਆਇੰਟ ਇੱਕ ਸੀ। ਉਸ ਤੋਂ ਬਾਅਦ ਦੋ ਹੋਰ ਵਾਰ ਝਟਕੇ ਲੱਗੇ ਜਿਨ੍ਹਾਂ ਦੀ ਤੀਬਰਤਾ ਥੋੜੀ ਘੱਟ ਸੀ, ਲੇਕਿਨ ਉਸ ਵੇਲੇ ਤੱਕ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਸੀ। ਉਸੇ ਨੁਕਸਾਨ ਦੀਆਂ ਤਸਵੀਰਾਂ ਦੇਖੋ, ਦੋ ਤਸਵੀਰਾਂ ਦਿਖਾ ਰਹੇ ਹਾਂ। ਪਹਿਲੀ ਤਸਵੀਰ ਕਿਸੇ ਵਿਅਕਤੀ ਨੇ ਆਪਣੇ ਮੋਬਾਈਲ ਦੇ ਵਿੱਚ ਆਪਣੇ ਘਰੇ ਹੀ ਰਿਕਾਰਡ ਕੀਤੀ ਹੈ, ਕਿਵੇਂ ਪੱਖਾ ਪੂਰਾ ਹਿੱਲ ਰਿਹਾ ਹੈ ਤੇ ਜੋ ਆਪਣੇ ਝੂਮਰ ਵਗੈਰਾ ਨੇ ਉਹ ਵੀ ਹਿੱਲ ਰਹੇ ਨੇ। ਤੇ ਦੂਸਰੀ ਤਸਵੀਰ, ਭੁਚਾਲ ਤੋਂ ਬਾਅਦ ਲੋਕ ਸੜਕਾਂ ਤੇ ਨਿਕਲ ਆਏ, ਲੋਕਾਂ 'ਚ ਸਹਿਮ ਦਾ ਮਾਹੌਲ ਸੀ, ਕਿਉਂਕਿ ਕੁਝ ਸਾਲ ਪਹਿਲਾਂ ਜੇਕਰ ਆਪਾਂ ਸੱਤ ਅੱਠ ਸਾਲ ਪਹਿਲਾਂ ਹੀ ਦੇਖੀਏ, ਉਦੋਂ ਵੀ ਨੇਪਾਲ ਏਰੀਏ ਦੇ ਵਿੱਚ, ਖਾਸ ਕਰ ਨੇਪਾਲ ਦੇ ਵਿੱਚ ਭੁਚਾਲ ਆਇਆ ਸੀ। ਕਾਠਮੰਡੂ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਸੀ, ਉਸ ਦੇ ਵਿੱਚ ਵੀ ਸੈਂਕੜੇ ਲੋਕਾਂ ਦੀ ਜਾਨ ਚਲੀ ਗਈ ਸੀ ਤੇ ਹਜ਼ਾਰਾਂ ਲੋਕ ਜ਼ਖਮੀ ਹੋਏ ਸੀ। ਇੱਕ ਵਾਰ ਫਿਰ ਤੋਂ ਉਸ ਇਲਾਕੇ ਦੇ ਵਿੱਚ ਜ਼ਬਰਦਸਤ ਭੁਚਾਲ ਆਉਣ ਦੇ ਨਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ। ਭੁਚਾਲ ਦੇ ਝਟਕਿਆਂ ਦੀ ਗੱਲ ਕਰੀਏ ਤਾਂ ਤਿੱਬਤ ਰੀਜਨ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ, ਉਸੇ ਥਾਂ ਦੇ ਉੱਤੇ ਪੰਜਾਹ ਤੋਂ ਵੱਧ ਲੋਕਾਂ ਦੀ ਜਾਨ ਗਈ ਹੈ। ਇਸ ਤੋਂ ਇਲਾਵਾ ਨੇਪਾਲ ਦੇ ਵਿੱਚ ਵੀ ਜ਼ਬਰਦਸਤ ਭੁਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ, ਭਾਰਤ ਵਿੱਚ ਵੀ ਕੀਤੇ ਗਏ ਨੇ। ਭਾਰਤ ਦੀ ਜੋ ਉੱਤਰੀ ਔਰ ਜੋ ਪੂਰਬੀ ਸੀਮਾ ਹੈ, ਉਹ ਸਾਰੇ ਰੀਜਨ ਦੇ ਵਿੱਚ ਹਿਮਾਲਿਆ ਪਰਬਤ ਸ਼੍ਰੰਖਲਾ ਉਹ ਸਾਰੀ ਕੰਬਦੀ ਹੋਈ ਨਜ਼ਰ ਆਈ ਸੀ। ਉਹਦੇ ਵਿੱਚ ਜੇਕਰ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਬਹੁਤ ਹਲਕੇ ਮਹਿਸੂਸ ਕੀਤੇ ਗਏ ਸੀ, ਦਿੱਲੀ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਤੇ ਆਪਾਂ ਜੇਕਰ ਸਿੱਕਮ ਵਾਲਾ ਪਾਸਾ ਦੇਖੀਏ, ਅਰੁਣਾਚਲ ਪ੍ਰਦੇਸ਼ ਦੇਖੀਏ, ਜੋ ਪੂਰੀ ਇਹ ਉੱਤਰ ਭਾਰਤ ਤੋਂ ਲੈ ਕੇ ਪੱਛਮੀ ਸੀਮਾ ਹੈ ਪੂਰੀ ਪ੍ਰਭਾਵਿਤ ਹੋਈ ਹੈ। ਸਵੇਰੇ ਸਵੇਰੇ ਤੜਕਸਾਰ ਸਾਢੇ ਛੇ ਵਜੇ ਦਾ ਸਮਾਂ ਸੀ ਤੇ ਭੁਚਾਲ ਦੇ ਝਟਕਿਆਂ ਦੇ ਨਾਲ ਹੀ ਲੋਕਾਂ ਦੀ ਜਾਗ ਖੁੱਲੀ। ਤੇ ਕਿਸ ਤਰੀਕੇ ਦੀਆਂ ਤਸਵੀਰਾਂ ਨੇ ਹੁਣ ਉਹ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਪੰਜਾਹ ਤੋਂ ਵੱਧ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਹਲੇ ਵੀ ਤਿੱਬਤ ਰੀਜਨ ਦੇ ਵਿੱਚ ਜਿਹੜਾ ਸਭ ਤੋਂ ਵੱਧ ਪ੍ਰਭਾਵਿਤ ਹੋਇਆ ਇਲਾਕਾ ਵਾ, ਉੱਥੇ ਹਲੇ ਵੀ ਸਰਚ ਆਪਰੇਸ਼ਨ ਚੱਲ ਰਹੇ ਨੇ ਤੇ ਰੈਸਕਿਊ ਆਪਰੇਸ਼ਨ ਚੱਲ ਰਹੇ ਨੇ। ਜਿਹੜੇ ਲੋਕ ਮਲਬੇ ਦੇ ਥੱਲੇ ਦਬੇ ਹੋਏ ਨੇ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵੱਖੋ ਵੱਖਰੀਆਂ ਜੋ ਟੈਕਨੀਕਸ ਨੇ ਉਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਜਿਸ ਦੇ ਨਾਲ ਕੰਪਨ ਦਾ ਪਤਾ ਚੱਲਦਾ ਕਿ ਜੇਕਰ ਜ਼ਮੀਨ ਦੇ ਥੱਲੇ ਕੋਈ ਵਿਅਕਤੀ, ਉਹ ਇੰਨੀਆਂ ਸਟਰੋਂਗ ਮਸ਼ੀਨਸ ਹੁੰਦੀਆਂ ਨੇ, ਸਾਹ ਵੀ ਲੈਂਦਾ ਤਾਂ ਸਾਹ ਦੀ ਵੀ ਰਿਕਾਰਡਿੰਗ ਉਸ ਮਸ਼ੀਨਾਂ 'ਚ ਆ ਜਾਂਦੀ ਹੈ। ਐਸੀਆਂ ਹਾਈਟੈਕ ਮਸ਼ੀਨਾਂ ਦੇ ਨਾਲ ਲੋਕਾਂ ਨੂੰ ਲੱਭਿਆ ਜਾ ਰਿਹਾ ਹੈ ਤੇ ਪਤਾ ਕੀਤਾ ਜਾ ਰਿਹਾ ਕਿ ਮਲਬੇ ਦੇ ਥੱਲੇ ਕੋਈ ਵਿਅਕਤੀ ਹੈ ਜਾਂ ਫਿਰ ਨਹੀਂ ਹੈ। ਤਾਂ ਇਸ ਤਰੀਕੇ ਦੇ ਨਾਲ ਮਲਬੇ ਦੇ ਥੱਲੋਂ ਵੀ ਲੋਕਾਂ ਨੂੰ ਬਾਹਰ ਕੱਢਣ ਦਾ ਕੰਮ ਲਗਾਤਾਰ ਜਾਰੀ ਹੈ। ਭਾਰਤ ਦੇ ਸਿੱਕਮ ਤੇ ਉੱਤਰਾਖੰਡ ਦੇ ਵਿੱਚ ਵੀ ਕਾਫੀ ਜ਼ਿਆਦਾ ਝਟਕੇ ਮਹਿਸੂਸ ਕੀਤੇ ਗਏ ਨੇ, ਕਿਉਂਕਿ ਇਹ ਨੇਪਾਲ ਬਾਰਡਰ ਦੇ ਨਜ਼ਦੀਕ ਵਾਲੇ ਏਰੀਏ ਨੇ। ਇਸ ਤੋਂ ਇਲਾਵਾ ਜੇਕਰ ਅਸੀਂ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਝਟਕੇ ਮਹਿਸੂਸ ਕੀਤੇ ਗਏ ਨੇ, ਪੂਰੇ ਉੱਤਰੀ ਔਰ ਪੂਰਬੀ ਸੀਮਾ ਦੇ ਵਿੱਚ ਝਟਕੇ ਮਹਿਸੂਸ ਕੀਤੇ ਗਏ ਤੇ ਨੇਪਾਲ ਦੇ ਵਿੱਚ ਵੀ ਕਾਫੀ ਜ਼ਿਆਦਾ ਝਟਕੇ ਮਹਿਸੂਸ ਕੀਤੇ ਗਏ। ਨੇਪਾਲ 'ਚ ਤਾਂ ਇਹ ਆਲਮ ਸੀ ਕਿ ਸਵੇਰੇ ਸਵੇਰੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਆਏ ਸੀ। ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕ ਡਰ ਕੇ ਆਪਣੇ ਘਰਾਂ ਤੋਂ ਬਾਹਰ ਆ ਗਏ ਸੀ, ਕਿਉਂਕਿ ਸੱਤ ਪੁਆਇੰਟ ਇੱਕ ਦੀ ਤੀਬਰਤਾ ਦਾ ਭੁਚਾਲ ਕੋਈ ਥੋੜਾ ਨਹੀਂ ਹੁੰਦਾ, ਇਹ ਕਾਫੀ ਜ਼ਿਆਦਾ ਹੁੰਦਾ। ਨੁਕਸਾਨ ਪਹੁੰਚਾਉਣ ਲਈ ਸੱਤ ਪੁਆਇੰਟ ਇੱਕ ਦਾ ਰਿਐਕਟਰ ਸਕੇਲ ਦਾ ਭੁਚਾਲ ਬਹੁਤ ਜ਼ਿਆਦਾ ਨੁਕਸਾਨਦਾਇਕ ਸਾਬਿਤ ਹੋ ਜਾਂਦਾ ਹੈ। ਇਹ ਵੈਸੇ ਜਿਹੜੇ ਕਿ ਅੱਜ ਤੱਕ ਦੇ ਪੈਮਾਨੇ ਬਣੇ ਨੇ ਉਹ ਜ਼ੀਰੋ ਤੋਂ ਲੈ ਕੇ ਨੌਂ ਤੇ ਬਣੇ ਨੇ। ਨੌਂ ਤੋਂ ਵੱਧ ਤਾਂ ਸਭ ਤੋਂ ਵੱਧ ਤਬਾਹੀ ਹੀ ਹੁੰਦੀ ਹੈ, ਉਸ ਤੋਂ ਬਾਅਦ ਕੁਝ ਨਹੀਂ ਬਣਦਾ। ਤੇ ਸਟਾਰਟਿੰਗ ਦੀ ਜੇਕਰ ਗੱਲ ਕਰੀਏ ਤੇ ਜ਼ੀਰੋ ਤੋਂ ਲੈ ਕੇ ਇੱਕ ਪੁਆਇੰਟ ਨੌਂ ਯਾਨੀ ਦੋ ਤੱਕ ਜੇਕਰ ਰਿਕਟਰ ਸਕੇਲ ਤੇ ਹੋਵੇ ਤਾਂ ਸਿਰਫ ਤੋਂ ਸਿਰਫ ਜਿਹੜੇ ਭੂਚਾਲ ਦੇ ਝਟਕੇ ਨੇ ਸਿਸਮੋਗ੍ਰਾਫ ਤੇ ਹੀ ਪਤਾ ਚੱਲਦੇ ਨੇ, ਯਾਨੀ ਰੈਕਟਰ ਸਕੇਲ ਨੂੰ ਹੀ ਪਤਾ ਚੱਲਦਾ, ਹੋਰ ਆਮ ਲੋਕਾਂ ਤੱਕ ਤਾਂ ਇਹਦਾ ਪ੍ਰਭਾਵ ਹੀ ਨਹੀਂ ਪਹੁੰਚਦਾ। ਉਸ ਤੋਂ ਇਲਾਵਾ ਜਿਹੜਾ ਖਤਰਨਾਕ ਜਿਹੜਾ ਚੀਜ਼ ਸ਼ੁਰੂ ਹੁੰਦੀ ਹੈ ਉਹ ਹੁੰਦੀ ਹੈ ਚਾਰ ਤੋਂ ਬਾਅਦ। ਚਾਰ ਤੋਂ ਲੈ ਕੇ ਛੇ ਤੱਕ ਦੇ ਜੇਕਰ ਭੂਚਾਲ ਦੇ ਝਟਕੇ ਹੋਣ ਤਾਂ ਖਿੜਕੀਆਂ ਵਗੈਰਾ ਸਭ ਟੁੱਟ ਜਾਂਦੀਆਂ ਨੇ ਤੇ ਜੇ ਦੀਵਾਰਾਂ ਨੇ ਭਾਵੇਂ ਉਹ ਕੰਕਰੀਟ ਦੀਆਂ ਹੀ ਕਿਉਂ ਨਾ ਹੋਣ, ਉਹਨਾਂ ਦੇ ਵਿੱਚ ਵੀ ਦਰਾਰਾਂ ਪੈ ਜਾਂਦੀਆਂ ਨੇ। ਫਿਰ ਜਿਹੜਾ ਭੂਚਾਲ ਅੱਜ ਆਇਆ ਯਾਨੀ ਸੱਤ ਪੁਆਇੰਟ ਇੱਕ ਦੀ ਤੀਬਰਤਾ, ਇਹਦਾ ਅਗਲਾ ਪੈਮਾਨਾ ਹੁੰਦਾ ਸੱਤ ਤੋਂ ਲੈ ਕੇ ਅੱਠ ਤੱਕ ਦਾ। ਇਸ ਦੇ ਵਿੱਚ ਇਮਾਰਤਾਂ ਜ਼ਮੀਨਦੋਜ਼ ਹੋ ਜਾਂਦੀਆਂ ਨੇ, ਪੂਰੇ ਤਰੀਕੇ ਨਾਲ ਡਿੱਗ ਜਾਂਦੀਆਂ ਨੇ, ਜ਼ਮੀਨ ਦੇ ਅੰਦਰ ਜਿਹੜੀਆਂ ਪਾਈਪਾਂ ਵਿਛੀਆਂ ਹੁੰਦੀਆਂ ਨੇ ਉਹ ਵੀ ਫਟ ਜਾਂਦੀਆਂ ਨੇ। ਤੇ ਸੱਤ ਪੁਆਇੰਟ ਇੱਕ ਦਾ ਅੱਜ ਭੂਚਾਲ ਆਇਆ ਤੇ ਤੁਸੀਂ ਸੋਚ ਹੀ ਸਕਦੇ ਹੋ ਇਸੇ ਕਰਕੇ ਇੰਨੀ ਜ਼ਿਆਦਾ ਤਬਾਹੀ ਹੋਈ ਹੈ, ਪੰਜਾਹ ਤੋਂ ਵੱਧ ਲੋਕਾਂ ਦੀ ਜਾਨ ਚਲੀ ਗਈ ਹੈ। ਤੇ ਜੇਕਰ ਅੱਠ ਤੋਂ ਲੈ ਕੇ ਨੌਂ ਤੱਕ ਦਾ ਹੋਵੇ ਤਾਂ ਇਮਾਰਤਾਂ ਦੇ ਨਾਲ ਨਾਲ ਵੱਡੇ ਵੱਡੇ ਮਜ਼ਬੂਤ, ਭਾਵੇਂ ਜਿੰਨਾ ਵੀ ਮਜ਼ਬੂਤ ਪੁਲ ਹੋਵੇ ਉਹ ਵੀ ਡਿੱਗ ਜਾਂਦਾ। ਤੇ ਇਸ ਤੋਂ ਬਾਅਦ ਜੇਕਰ ਨੌਂ ਜਾਂ ਫਿਰ ਉਸ ਤੋਂ ਵੱਧ ਦੀ ਤੀਬਰਤਾ ਦਾ ਭੂਚਾਲ ਹੋਵੇ ਤਾਂ ਪੂਰੀ ਤਰੀਕੇ ਨਾਲ ਤਬਾਹੀ ਹੁੰਦੀ ਹੈ। ਜੇਕਰ ਕੋਈ ਵਿਅਕਤੀ ਖੁੱਲੇ ਗਰਾਊਂਡ ਦੇ ਵਿੱਚ ਵੀ ਖੜਾ ਹੁੰਦਾ ਤਾਂ ਉਸ ਨੂੰ ਉਸ ਵੇਲੇ ਧਰਤੀ ਲਹਿਰਾਉਂਦੀ ਹੋਈ ਦਿਖਦੀ ਹੈ। ਸਮੁੰਦਰ ਦੇ ਨਜ਼ਦੀਕ ਜਿਹੜੇ ਵੀ ਇਲਾਕੇ ਨੇ ਉੱਥੇ ਸੁਨਾਮੀ ਆ ਜਾਂਦੀ ਹੈ ਨੌਂ ਤੋਂ ਵੱਧ ਦੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਸੱਤ ਤੇ ਜਿਹੜਾ ਸੱਤ ਪੁਆਇੰਟ ਇੱਕ।